ਆਉਣਗੇ, ਖਾ ਗਏ ਆ ਸ਼ੂਗਰ ਮਿੱਲ ਵੇਚ ਕੇ ਖਾ ਗਏ ਸਾਰਾ ਹੈ, ਸਭ ਕੁਝ ਲੈ ਗਏ ਲੁੱਟ ਕੇ, ਉਹਨਾਂ ਨੇ ਕੀ ਛੱਡਿਆ?
ਹੂੰ ਅੱਛਾ ਅੱਛਾ
ਉਹੀ ਹਾਲ ਹੁਣ ਸਕੂਲਾਂ 'ਚ ਹੈ। ਹੁਣ ਜਿਹੜੇ ਮਾਸਟਰ ਲੱਗੇ ਹੋਏ ਨੇ ਪਹਿਲਾਂ ਪੈਸਿਆਂ ਦੇ ਨਾਲ, ਕੀ ਉਹ ਪੜ੍ਹਾਉਂਦੇ ਨੇ ਜਵਾਕਾਂ ਨੂੰ?
ਅੱਛਾ ਹੂੰ
ਜਵਾਕਾਂ ਨੂੰ ਵੱਧ ਆਉਂਦਾ, ਉਹਨਾਂ ਨੂੰ ਕੁਛ ਆਉਂਦਾ ਨਹੀਂ।
ਅੱਗਾ ਮਿੱਲ ਸੀਗਾ ਉਹ ਲੈ ਗਏ, ਮੇਰੀ ਗੱਲ ਸੁਣ, ਸ਼ੂਗਰ ਮਿੱਲ ਤੀ ਉਹ ਖਾ ਗਏ, ਛੱਡਿਆ ਕੀ ਆ ਉਹਨਾਂ ਨੇ?
ਅੱਛਾ
ਕੁਛ ਨਹੀਂ ਛੱਡਿਆ ਹੈਗਾ, ਖਾਲੀ ਕਰਕੇ ਤੌਰ ਤੇ।
ਲੁੱਟ ਲਿਆ। ਆਮ ਆਦਮੀ ਨੂੰ ਤਾਂ ਅਜੇ ਸਾਲ ਪਰ ਦੋ ਸਾਲ ਹੀ ਹੋਏ ਹੋਣੇ ਮੇਰਾ ਖਿਆਲ ਹੈ। ਉਹਨਾਂ ਦੀ ਸੱਤਰ ਸਾਲ ਦੀ ਰਹੀ ਹੈ ਦੋਨਾਂ ਸਰਕਾਰਾਂ ਦੀ। ਲੁੱਟਿਆ ਇਹਨਾਂ ਨੇ ਕਿ ਉਹਨਾਂ ਨੇ? ਇਹ ਤਾਂ।
ਅੱਗੇ ਪੰਜਾਹ ਪੰਜਾਹ ਲੱਖ ਵਾਲੇ, ਦਸ ਦਸ ਲੱਖ ਰੁਪਏ ਵਾਲੀ ਨੌਕਰੀ ਲੈ ਜਾਂਦੇ ਅਨਪੜ੍ਹ ਬੰਦੇ, ਵੱਡੇ ਮੁਲਾਜ਼ਮਾਂ ਦੇ ਜਾਂ ਪੁਲਿਸ ਮੁਲਾਜ਼ਮਾਂ ਦੇ ਲੈ ਜਾਂਦੇ, ਆਪਣੇ ਵਰਗੇ ਗਰੀਬ।
ਉਹ ਪਾਰਟੀਆਂ ਫੁੱਦੂ ਨੂੰ ਮੈਂ ਅਕਾਲੀਆਂ ਚ ਰਹਿ ਕੇ ਆਇਆ ਜਮਾ ਨਕੰਮੇ ਨੂੰ।
ਜੀ।
ਜਿੱਤ ਕੇ ਆਉਂਦੀ ਨਹੀਂ ਤੀ।
ਅੱਛਾ, ਜਿੱਤ ਕੇ ਆਉਂਦੇ ਨਹੀਂ ਸੀ, ਪੰਜ ਸਾਲ ਆਏ ਨਹੀਂ ਹੁਣ।
ਹਾਂ, ਕਦੇ ਵੀ ਆ ਹੁਣ ਆ ਕੇ ਗਈ ਹੈ ਪਰਸੋਂ, ਉੱਥੇ ਵੋਟਾਂ ਦੀ ਮਾਰੀ ਆਈ ਹੈ।
ਅੱਛਾ,
ਹਾਂ।
ਨਾ ਉਹ ਵੀ ਕੋਈ ਸਕੀਮਾਂ ਨਹੀਂ, ਕੋਈ ਖਾਸ ਨਹੀਂ, ਉਹ ਖਾਸ ਨਹੀਂ, ਉਹ ਇਹਨਾਂ ਨੇ ਕਰੀਆਂ ਹੋਈਆਂ ਨੇ, ਉਹ ਤਾਂ ਖਰਾਬ ਆ, ਝੱਕ ਜਾਂਦੇ ਰਹਿੰਦੇ ਨੇ ਵੀ ਉਹ ਕਿਉਂ ਆਉਂਦੀ ਨਹੀਂ।
ਲੱਗਦਾ ਨਹੀਂ ਚਾਰਟ ਤੇ ਲਾਉਂਦੇ ਆ। ਹਾਂ ਅੱਛਾ ਹਾਂ
ਪੈਸੇ ਦਿੱਤੇ ਨੇ ਜੱਜ ਕੇ ਮੋਟਰਾਂ ਲਾਈਆਂ ਨੇ, ਹੋਰ ਕੀ ਮੁਫਤ ਲਾਈਆਂ ਨੇ ਉਹ।
ਅੱਛਾ ਅੱਛਾ, ਤਾਂ ਲਾਤੀਆਂ।
ਹਾਂ।
ਹੂੰ
ਵੀ ਖਬਰ ਸਾਡੀ ਪੈਨਸ਼ਨ ਵਧਾ ਦੇਣਗੇ, ਖਬਰ ਸਾਨੂੰ ਕੋਈ ਰੁਜ਼ਗਾਰ ਦੇ ਦੇਣਗੇ, ਬਸ ਆਸ ਆਸ ਹੀ ਰਹਿ ਜਾਂਦੀ, ਕੁਛ ਨਹੀਂ ਕਰਿਆ ਉਹਨਾਂ ਨੇ।
ਹੂੰ ਅੱਛਾ ਹੂੰ
ਸੱਤਰ ਸਾਲ ਦੀ ਉਮਰ ਹੋ ਗਈ, ਪੰਜਾਹ ਸਾਲ ਤਾਂ ਮੈਨੂੰ ਵੋਟ ਪਾਉਂਦੇ ਨੂੰ ਹੋ ਹੀ ਗਏ ਤਕਰੀਬਨ।
ਹੂੰ
ਮੈਂ ਮਿਲਾਂ ਅਕਾਲੀਆਂ ਤੋਂ ਵੋਟ ਨਹੀਂ ਪਾਈ ਸੀ, ਐਤਕੀ ਉਹਨਾਂ ਨਾਲ ਟੁੱਟ ਕੇ ਇਹਨਾਂ ਨੂੰ ਵੋਟ ਪਾਈ ਆਮ ਆਦਮੀ ਪਾਰਟੀ।
ਅੱਛਾ। ਲੋਕ ਸਭਾ ਚੋਣਾਂ ਨੇ ਤੇ ਚਾਰੇ ਪਾਸੇ ਉਮੀਦਵਾਰ ਦਾਅਵੇਦਾਰੀ ਕਰ ਰਹੇ ਕਿ ਅਸੀਂ ਜਿੱਤਾਂਗੇ, ਅਸੀਂ ਲੋਕਾਂ ਦੇ ਭਲੇ ਦੇ ਕੰਮ ਕੀਤੇ। ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਅਸੀਂ ਸੁਧਾਰ ਕੀਤਾ ਹੈ, ਦੂਸਰੇ ਪਾਸੇ ਅਕਾਲੀ ਦਲ ਕਹਿੰਦਾ ਵੀ ਅਸੀਂ ਪੰਜਾਬ ਬਚਾਉਣਾ ਹੈ, ਤੇ ਕਾਂਗਰਸ ਕਹਿੰਦੇ ਵੀ ਇਸ ਵਾਰ ਹੱਥ ਬਦਲੂਗਾ ਤਕਦੀਰ। ਤੇ ਸਾਰੀਆਂ ਗੱਲਾਂ ਲੋਕਾਂ ਤੋਂ ਜਾਣਦੇ, ਕਿਉਂਕਿ ਲੋਕਤੰਤਰ ਦੀ ਸਰਕਾਰ ਹੈ ਤਾਂ ਲੋਕਾਂ ਦੁਆਰਾ ਚੁਣੀ ਜਾਂਦੀ ਹੈ। ਤੇ ਲੋਕ ਕੀ ਕਹਿੰਦੇ ਨੇ, ਪਿੰਡ ਬੱਪੀਆਣੇ ਪਹੁੰਚੇ, ਮਾਨਸਾ ਜ਼ਿਲ੍ਹੇ ਦਾ ਪਿੰਡ ਬੱਪੀਆਣਾ ਹੈ। ਬਜ਼ੁਰਗ ਬੈਠੇ ਸੀ, ਤਾਸ਼ ਖੇਡੀ ਜਾਂਦੇ ਸੀ, ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ। ਮੈਨੂੰ ਬੰਤ।
ਬੰਤ ਜੀ, ਕਿਵੇਂ ਦੇਖਦੇ ਹੋ ਫਿਰ, ਆਉਣ ਲੱਗੇ ਘਰੋਂ ਘਰੀ?
ਘਰੋਂ ਘਰੀ ਹਾਲੇ ਤੱਕ ਤਾਂ ਕੋਈ ਆਇਆ ਨਹੀਂਗਾ, ਤੇ ਉਹ ਸਾਡੇ ਆਮ ਪਾਰਟੀ ਦੀ ਉਹ ਹੈ।
ਅੱਛਾ,
ਹਾਂ ਵੀ ਹਾਂ, ਕੰਮ ਤਾਂ ਵਧੀਆ ਕਰੇ ਨੇ ਉਹਨੇ, ਕਿ ਮਾੜੇ ਕਰੇ ਨੇ ਵਿਚਾਰੇ ਨੇ?
ਆਮ ਆਦਮੀ ਪਾਰਟੀ ਦਾ ਕਿਵੇਂ ਦੇਖਦੇ ਹੋ ਕੰਮਾਂ ਨੂੰ? ਅੱਛਾ ਹੂੰ ਅੱਛਾ, ਪਹਿਲਾਂ ਵਾਲੀ ਸਰਕਾਰਾਂ ਦੇ ਕੰਮ?
ਹਾਂ, ਚੰਗੇ ਚੱਲੀ ਗਏ, ਹੁਣ ਵੀ ਵਧੀਆ ਹੀ ਕਰੀ ਜਾਂਦਾ ਹੈਗਾ। ਹਾਂ, ਪਹਿਲਾਂ ਤਾਂ ਖਾ ਖੂ ਕੇ ਲੁੱਟ ਕੇ ਲੋਕਾਂ ਨੂੰ,
ਹੂੰ ਬਾਦਲ ਕੇ ਕਹਿੰਦੇ ਵੀ ਅਸੀਂ ਤਾਂ ਪੰਜਾਬ ਬਚਾਵਾਂਗੇ, ਇੱਕ ਆਮ ਆਦਮੀ ਵਾਲੇ ਲੁੱਟ।
ਉਹ ਕਿੱਥੋਂ ਬਚਾਉਣਗੇ? ਖਾ ਗਏ ਆ ਸ਼ੂਗਰ ਮਿੱਲ ਵੇਚ ਕੇ ਖਾ ਗਏ ਸਾਰਾ ਹੈ, ਸਭ ਕੁਝ ਲੈ ਗਏ ਲੁੱਟ ਕੇ, ਉਹਨਾਂ ਨੇ ਕੀ ਛੱਡਿਆ?
ਹੂੰ ਅੱਛਾ ਅੱਛਾ
ਤਾਗਾ ਮਿੱਲ ਸੀਗਾ ਉਹ ਲੈ ਗਏ, ਮੇਰੀ ਗੱਲ ਸੁਣ, ਸ਼ੂਗਰ ਮਿੱਲ ਤੀ ਉਹ ਖਾ ਗਏ, ਛੱਡਿਆ ਕੀ ਆ ਉਹਨਾਂ ਨੇ?
ਹੂੰ ਅੱਛਾ,
ਕੁਛ ਨਹੀਂ ਛੱਡਿਆ ਹੈਗਾ, ਖਾਲੀ ਕਰਕੇ ਤੌਰ ਤੇ।
ਹੁਣ ਤੱਕ ਵਧੀਆ ਕੌਣ ਲੱਗਿਆ?
ਹੁਣ ਇਹੀ ਵਧੀਆ ਲੱਗਿਆ ਸਾਨੂੰ ਤਾਂ।
ਆਮ ਆਦਮੀ ਵਾਲੇ।
ਹਾਂ, ਫਾਇਦਾ ਚੰਗਾ ਹੀ ਆ, ਕੋਈ ਮਾ- ਜੇ ਫਾਇਦਾ ਨਹੀਂ ਕਰਿਆ ਕੋਈ ਨਿਸ਼ਕਾਨ ਵੀ ਨਹੀਂ ਕਰਿਆ।
ਕੀ ਫਾਇਦਾ ਕਰਤਾ ਇਹਨਾਂ ਨੇ? ਅੱਛਾ, ਕਹਿੰਦੇ ਨਾ ਫਾਇਦਾ ਨਾ ਨੁਕਸਾਨ, ਪਰ ਵਿਚਾਲੇ ਜੇ ਹੋਏ ਪਏ ਆ।
ਹਾਂ ਹਾਂ, ਵਿਚਾਲੇ ਜੇ ਆ
ਅੱਛਾ, ਤਿਆਰੀ ਫਿਰ ਪੂਰਾ ਪਿੰਡ ਆਮ ਆਦਮੀ ਵਾਲੇ ਪਾਸੇ?
ਸਾਡੇ ਵੀ ਵਧੀਆ ਹੀ ਹੈ।
ਅੱਛਾ, ਖੁੱਡੀਆਂ ਖੁੱਡੀਆਂ ਦੀ ਹੈਗੀ ਚਰਚਾ?
ਹਾਂ, ਬਾਕੀ ਤਾਂ ਉਹਦੇ ਬਾਰੇ ਕੁਝ ਸੁਣਿਆ ਸਾਣਿਆ ਨਹੀਂ ਆਪਾਂ ਨੇ।
ਵੀ ਬਸ ਝਾੜੂ ਨੂੰ ਹੀ ਵੋਟ ਪਾਉਣੀ ਹੈ, ਉਮੀਦਵਾਰ ਜਿਹੜਾ ਮਰਜ਼ੀ ਹੋਵੇ।
ਹਾਂ, ਆਪਾਂ ਤਾਂ ਝਾੜੂ ਨਹੀਂ, ਹਾਂ ਕੋਈ ਹੋ ਜੇ, ਆਪਾਂ ਕਿਸੇ ਦੀ ਗੱਲ ਨਹੀਂ ਕਰਦੇ, ਇਕੱਲੇ ਝਾੜੂ ਦੀ ਹੈ।
ਹੈ। ਅੱਛਾ ਬਾਬਾ, ਜਿਹੜੇ ਧਰਮ ਤੇ ਰਾਜਨੀਤੀ ਕਰਦੇ ਆ ਉਹ ਹੋਣੀ ਚਾਹੀਦੀ ਹੈ?
ਇੰਨਾ ਨਹੀਂ ਬਈ ਆਪਾਂ ਨੂੰ ਪਤਾ ਹੈਗਾ, ਇੰਨਾ ਨਹੀਂ।
ਹੈ ਵੀ ਧਰਮ ਦੇ ਨਾਂ ਤੇ ਵੋਟਾਂ ਮੰਗਦੇ ਜਿਹੜੇ,
ਉਹ ਉਹਦਾ ਗਲਤ ਹੈ, ਉਹਦਾ ਸਾਰਿਆਂ ਨਾਲੋਂ ਗਲਤ ਹੈ ਉਹਦਾ।
ਵੀ ਸਮਝਣਾ ਸਾਰਿਆਂ ਨੂੰ ਇੱਕੋ ਜਿਹਾ ਸਮਝਣਾ ਚਾਹੀਦਾ, ਹਨਾ?
ਹਾਂ, ਤਾਂ ਨੌ ਧਰਮ ਦਾ ਅਮ, ਕੱਚ ਛੁਰੇ ਨੇ ਉਹਨਾਂ ਦੇ, ਨੌ ਤਾਂ ਧਰਮ ਦੀ ਚੱਲ ਕੇ ਤੁਰਦੇ ਨੇ ਭਾਈ, ਕੱਛ ਹੀ ਛੁਰੇ ਰੱਖਦੇ ਨੇ, ਹੁਣ ਛੱਡਦੇ ਕੀ ਨੇ?
ਹੂੰ ਅੱਛਾ ਅੱਛਾ, ਸਮਝ ਗਏ।
ਹਾਂ,
ਅੱਛਾ, ਨੌਜਵਾਨਾਂ ਨੂੰ ਰੁਜ਼ਗਾਰ ਦੀ ਗੱਲ ਹੋਈ ਸੀ, ਮਿਲ ਰਿਹਾ?
ਮਿਲ ਗਿਆ, ਵਧੀਆ ਮਿਲਿਆ ਹੈ।
ਪਿੰਡ ਦੇ ਵਿੱਚ ਕੰਮ ਕਿੰਨੇ ਕੁ ਹੋ ਗਏ?
ਸਾਡੇ ਕੰਮ ਜੇ ਇਹ ਜਿਹੇ ਚੱਲਦੇ ਨੇ, ਉਹ ਜਿਹੇ ਵਧੀਆ ਹੋ ਗਏ।
ਅੱਛਾ, ਕੋਈ ਕਮੀ ਤਾਂ ਨਹੀਂ ਹੁਣ ਪਿੰਡ 'ਚ?
ਹਾਂ, ਨਾ ਕੋਈ ਕਮੀ ਨਹੀਂ ਹੈਗੀ, ਵਧੀਆ ਚੱਲੀ ਜਾਂਦੇ।
ਕੋਈ ਦਿੱਕਤ ਕੋਈ ਦਿੱਕਤ ਪਾਣੀ ਪੂਣੀ ਨੂੰ ਲੈ ਕੇ?
ਨਾ ਨਾ, ਪਾਣੀ ਪੂਣੀ ਦੀ ਕੋਈ ਦਿੱਕਤ ਨਹੀਂ ਹੈਗੀ, ਪਾਣੀ ਵਧੀਆ ਓਕੇ ਹੈ।
ਅੱਛਾ, ਸਾਰਾ ਓਕੇ ਹੈ। ਅੱਛਾ, ਅ, ਬਾਈ ਕਹਿੰਦੇ ਓਕੇ ਆ। ਹੋਰ ਵੀ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ?
ਸੋਹਣ ਸਿੰਘ।
ਸੋਹਣ ਜੀ, ਅ, ਕਿਵੇਂ ਦੇਖਦੇ ਹੋ ਫਿਰ ਚੋਣਾਂ ਆ ਗਈਆਂ?
ਚੋਣਾਂ ਤਾਂ ਜੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਚੋਣਾਂ ਚੋਣਾਂ 'ਚ ਫਰਕ ਹੁੰਦਾ ਹੈ।
ਹੂੰ
ਪਹਿਲਾਂ ਵੀ ਸੱਤਰ ਸਾਲ ਹੋ ਗਏ ਸਾਨੂੰ ਚੋਣਾਂ ਦੇਖਦੇ ਆਏ ਹਾਂ, ਹੁਣ ਤਾਂ ਸਾਡੀ ਉਮਰ ਵੀ ਸੱਤਰ ਸਾਲ ਦੀ ਹੋ ਗਈ।
ਅੱਛਾ।
ਪਰ ਜਿਹੜਾ ਆਹ ਫਰਕ ਦੇਖਿਆ ਨਾ ਇਸ ਸਰਕਾਰ ਦਾ, ਇਹਦਾ ਕੁਛ ਫਰਕ ਹੈ,
ਹੂੰ ਅੱਛਾ, ਕੰਮ ਕਰਨ ਦਾ ਤਰੀਕਾ ਵੱਖਰਾ ਹੈ।
ਤਰੀਕਾ ਵੱਖਰਾ ਹੈ।
ਅੱਛਾ,
ਬਾਕੀ ਦਾ ਹਰ ਇੱਕ ਚੀਜ਼ ਕਿਸਾਨ ਪੱਖੀ ਹੈ,
ਆਉਂਗਾ ਸਾਰਿਆਂ ਕੋਲ। ਅੱਛਾ ਜੀ।
ਹਰ ਇੱਕ ਚੀਜ਼ ਯਾਨੀ ਕਿ ਸਿੱਖਿਆ ਪੱਖੀ ਹੈ।
ਹੂੰ
ਬੱਚਿਆਂ ਨੂੰ ਰੁਜ਼ਗਾਰ ਮਿਲਦਾ ਹੈ, ਬੱਚਿਆਂ ਨੂੰ ਬਗੈਰ ਰਿਸ਼ਵਤ ਤੋਂ, ਬਗੈਰ ਸਿਫਾਰਸ਼ ਤੋਂ ਨੌਕਰੀਆਂ ਮਿਲਦੀਆਂ ਨੇ। ਪਹਿਲਾਂ ਬੱਚਾ ਪੜ੍ਹਿਆ ਹੁੰਦਾ ਸੀ,
ਹੂੰ
ਉਹ ਬੇਰੁਜ਼ਗਾਰ ਫਿਰਦਾ ਸੀ, ਉਹਨੂੰ ਕੋਈ ਰੁਜ਼ਗਾਰ ਨਹੀਂ ਮਿਲਦਾ ਸੀ।
ਹੂੰ ਹੂੰ
ਜਿਹੜਾ ਅਨਪੜ੍ਹ ਹੁੰਦਾ ਸੀ, ਪੈਸੇ ਦੇ ਨਾਲ ਉਹ ਵੱਡਾ ਵੱਡੇ ਉੱਚੇ ਅਹੁਦੇ 'ਤੇ ਬੈਠਾ ਹੁੰਦਾ ਸੀ।
ਉਹ ਬੰਦਾ ਲੱਗ ਜਾਂਦਾ।
ਉਹੀ ਹਾਲ ਹੁਣ ਸਕੂਲਾਂ 'ਚ ਹੈ। ਹੁਣ ਜਿਹੜੇ ਮਾਸਟਰ ਲੱਗੇ ਹੋਏ ਨੇ ਪਹਿਲਾਂ ਪੈਸਿਆਂ ਦੇ ਨਾਲ, ਕੀ ਉਹ ਪੜ੍ਹਾਉਂਦੇ ਨੇ ਜਵਾਕਾਂ ਨੂੰ?
ਅੱਛਾ। ਹੂੰ
ਜਵਾਕਾਂ ਨੂੰ ਵੱਧ ਆਉਂਦਾ, ਉਹਨਾਂ ਨੂੰ ਕੁਛ ਆਉਂਦਾ ਨਹੀਂ, ਕਿਉਂ? ਉਹ ਪੈਸੇ ਨਾਲ ਲੱਗੇ ਹੋਏ ਨੇ। ਪਰ ਜਿਹੜੀ ਹੁਣ ਸਰਕਾਰ ਹੈ, ਇਹ ਕੋਈ ਪੈਸੇ ਨਾਲ ਨਹੀਂ ਲਾਉਂਦੀ, ਇਹ ਬੰ ਬੱਚੇ ਦਾ ਉਹ ਦੇਖਦੀ ਹੈ, ਜਾਣੀ ਵੀ ਪੜ੍ਹਿਆ ਲਿਖਿਆ ਜਾਂ ਕਿਵੇਂ ਪੜ੍ਹਿਆ ਜਾਂ ਇਹ ਪੜ੍ਹਿਆ ਹੀ ਨਹੀਂ।
ਹੂੰ
ਜਿਹੜੇ ਬੱਚੇ ਦੇ ਜ਼ਿਆਦਾ ਨੰਬਰ ਨੇ, ਮੈਰਿਟ ਦੇ ਆਧਾਰ 'ਤੇ ਨੌਕਰੀਆਂ ਦਿੰਦੀ ਹੈ, ਕੋਈ ਪੈਸਾ ਨਹੀਂ ਲੈਂਦੀ ਕਿਸੇ ਕਿਸਮ ਦਾ, ਕੋਈ ਸਿਫਾਰਸ਼ ਨਹੀਂ ਚੱਲਦੀ। ਪਹਿਲੀ ਗੱਲ ਤਾਂ ਇਹ ਹੈ, ਕਿਉਂ ਬੱਚਿਆਂ ਨੂੰ ਦੇਖ ਕੇ ਫਿਰ ਦੂਜਾ ਬੱਚਾ ਵੀ ਪੜ੍ਹਦਾ ਵੀ ਯਾਰ ਇਹਨੇ ਜੇ ਪੜ੍ਹਾਈ ਕੀਤੀ ਤੀ, ਅਸੀਂ ਵੀ ਮਿਹਨਤ ਕਰਨੀ ਪਊ।
ਵੀ ਮਿਹਨਤ ਕਰਨੀ ਪਊ।
ਹੁਣ ਉਹ ਕੰਮ ਤਾਂ ਗਿਆ ਵੀ ਪੈਸੇ ਦੇ ਕੇ ਲੱਗ ਜਾਂਗੇ। ਹੁਣ ਅੱਗੇ ਵੱਡੇ ਘਰਾਂ ਦੇ ਬੱਚੇ ਲੱਗ ਜਾਂਦੇ, ਜਿਹੜੇ ਛੋਟੇ ਗਰੀਬ ਘਰ ਨੇ ਉਹਨਾਂ ਦੇ ਬੱਚੇ ਰਹਿ ਜਾਂਦੇ, ਕਿਉਂ ਚਾਹੇ ਉਹ ਵੱਧ ਪੜ੍ਹੇ ਹੋਏ ਤੇ ਪਰ ਪੈਸਾ ਨਹੀਂ ਸੀ ਉਹਨਾਂ ਕੋਲੇ, ਪੈਸੇ ਨਾਲ ਕੰਮ ਚੱਲਦਾ ਸੀ।
ਹੂੰ ਹੂੰ ਬਿਲਕੁਲ। ਅੱਛਾ ਅ,
ਇਸ ਇਸ ਵਾਸਤੇ ਬਾਕੀ ਦਾ ਇਸ ਸਰਕਾਰ ਨੇ ਕਿਸਾਨਾਂ ਵਾਸਤੇ ਬਹੁਤ ਕੁਛ ਕੀਤਾ।
ਹੂੰ
ਅੱਗੇ ਹਰ ਇੱਕ ਵਾਰੀ ਕਹਿ ਦਿੰਦੇ ਤੇ ਜਦੋਂ ਵੀ ਬਿਜਲੀ ਨਹੀਂ ਆਉਂਦੀ ਤੀ ਕਿਸਾਨਾਂ ਨੂੰ, ਦਸ ਦਸ ਵੀਹ ਵੀਹ ਹਜ਼ਾਰ ਦਾ ਹਰੇਕ ਕਿਸਾਨ ਆਪਦਾ ਤੇਲ ਮਚਾਉਂਦਾ ਸੀ ਜਨਰੇਟਰਾਂ 'ਤੇ।
ਹੂੰ ਅੱਛਾ।
ਐਤਕੀ ਇਸ ਵਾਰ ਪਤਾ ਨਹੀਂ ਕਿੱਥੋਂ ਬਿਜਲੀ ਆਈ ਹੈ।
ਹੂੰ
ਜਿਹੜੇ ਪਹਿਲਾਂ ਕਹਿੰਦੇ ਜੀ ਕੋਲਾ ਮੁੱਕ ਗਿਆ ਜੀ, ਇਹ ਹੋ ਗਿਆ, ਉਹ ਹੋ ਗਿਆ, ਬਿਜਲੀ ਆਮ ਰਹੀ ਹੈ।
ਹੂੰ
ਕਿਸਾਨਾਂ ਦਾ ਹਰ ਇੱਕ ਦਾ ਤੇਲ ਮੂੰਹ ਵੀਹ ਵੀਹ ਹਜ਼ਾਰ ਰੁਪਇਆ ਬਚਿਆ।
ਅੱਛਾ, ਜੇ ਆਪਾਂ ਕਹੀਏ ਵੀ ਸ਼੍ਰੋਮਣੀ ਅਕਾਲੀ ਦਲ ਵਾਲੇ ਕਹਿੰਦੇ ਨੇ, ਬਾਦਲ ਸਾਹਿਬ ਰੈਲੀ ਵੀ ਕਰਕੇ ਗਏ, ਕਹਿੰਦੇ ਪੰਜਾਬ ਲੁੱਟ ਲਿਆ ਆਮ ਆਦਮੀ ਪਾਰਟੀ ਨੇ।
ਕਿਹਨੇ ਲੁੱਟ ਲਿਆ? ਆਮ ਆਦਮੀ ਨੂੰ ਤਾਂ ਅਜੇ ਸਾਲ ਪਰ ਦੋ ਸਾਲ ਹੀ ਹੋਏ ਹੋਣੇ ਮੇਰਾ ਖਿਆਲ ਹੈ। ਉਹਨਾਂ ਦੀ ਸੱਤਰ ਸਾਲ ਦੀ ਰਹੀ ਹੈ ਦੋਨਾਂ ਸਰਕਾਰਾਂ ਦੀ।
ਹੂੰ
ਲੁੱਟਿਆ ਇਹਨਾਂ ਨੇ ਕਿ ਉਹਨਾਂ ਨੇ? ਇਹ ਦੱਸੋਗਾ ਪਹਿਲਾਂ। ਸੱਤਰ ਸਾਲ ਤਾਂ ਹੋ ਰਹੇ ਨੇ, ਲੁੱਟ ਲਿਆ ਇਹਨਾਂ ਨੇ।
ਹੂੰ ਹੂੰ
ਫਿਰ ਉਹ ਤਾਂ ਹੁਣ ਤੁਸੀਂ ਆਪ ਦੇਖੋ ਵੀ ਲੁੱਟਿਆ ਕਿਹਨੇ ਹੈ। ਇਹ ਤਾਂ ਦੋ ਸਾਲ ਹੋਏ ਨੇ ਆਇਆਂ ਨੂੰ,
ਉਹਦਾ ਪਤਾ ਹੀ ਆ ਸਭ ਨੂੰ,
ਹੂੰ
ਉਹ ਸੱਤਰ ਸਾਲ ਕਰਕੇ ਗਏ ਨੇ ਦੋ ਦੋ ਪਾਰਟੀਆਂ, ਰਾਜ ਕਾਂਗਰਸ ਤੇ
ਕਿਹਨੇ ਲੁੱਟਿਆ ਕਿਹਨੇ ਲੁੱਟਿਆ।
ਹੂੰ ਹੂੰ
ਆਪਣਾ ਅਕਾਲੀ ਦਲ। ਫਿਰ ਲੁੱਟਿਆ ਇਹਨਾਂ ਨੂੰ, ਕਹਿੰਦੇ ਨੇ ਵੀ ਇਹਨਾਂ ਨੇ ਲੁੱਟ ਲਿਆ। ਹੁਣ ਨਾ ਪਹਿਲਾਂ ਕਿੱਧਰ ਗਏ ਤੇ ਉਹ ਪੰਜਾਬ ਨੂੰ ਪੰਜਾਬ ਬਣਾਉਣ ਵਾਲੇ, ਤੇ ਹੁਣ ਦੋ ਸਾਲਾਂ 'ਚ ਪੰਜਾਬ ਨੂੰ ਪੰਜਾਬ ਬਣਾਉਣਗੇ।
ਵੀ ਵੀ ਪੰਜਾਬ ਪਹਿਲਾਂ ਨਹੀਂ ਪੰਜਾਬ ਬਣਿਆ।
ਪਹਿਲਾਂ ਨਹੀਂ ਪੰਜਾਬ ਬਣਿਆ। ਜਿਹੜੀਆਂ ਗੱਲਾਂ ਇਹ ਕਰਦੇ ਨੇ, ਪਹਿਲਾਂ ਪੰਜਾਬ ਬਣਾਉਣ ਵਾਲੇ ਕਿੱਧਰ ਗਏ ਹੋਏ ਤੇ?
ਬਾਬਾ ਜੀ ਕਿਵੇਂ ਦੇਖਦੇ ਹੈ ਭਾਜਪਾ?
ਉਹਨਾਂ ਨੂੰ ਤਾਂ ਵੋਟ ਕਦੇ ਪਹਿਲੇ ਦਿਨੋਂ ਹੀ ਨਹੀਂ ਪਾਈ। ਨਾ ਨਾ ਨਾ,
ਹੈ?
ਭਾਜਪਾ ਨਾ ਅਸੀਂ ਭਾਜਪਾ ਨੂੰ ਪਾਈਏ, ਸਾਨੂੰ ਪਹਿਲੇ ਦਿਨ ਹੀ ਪਾਰਟੀ ਇਹ ਚੰਗੀ ਲੱਗਦੀ ਹੈ।
ਤੇਰਾ ਮਹੀਨੇ ਦਿੱਲੀ ਚ ਉੱਠਿਆ ਤੇ ਹਜੇ ਉਹਨੂੰ ਵੋਟਾਂ ਪਾ ਪਾ
ਅੱਛਾ, ਇਹੀ ਲੱਗੀ।
ਚੰਗੀ ਆਪੇ ਇਹੀ ਲੱਗਦੀ ਹੈ ਬਾਈ। ਫਿਰ ਹੁਣ ਯਾਰ ਫੇਰ ਆਹ ਦੱਸਿਆਗਾ ਹੁਣ ਜਲਦਾਰ ਸਾਹਿਬ ਨੇ ਕਿੰਨੇ ਜਵਾਕਾਂ ਨੂੰ ਨੌਕਰੀਆਂ ਮਿਲ ਗਈਆਂ ਹੈ।
ਹੂੰ ਹੂੰ
ਅੱਗੇ ਪੰਜਾਹ ਪੰਜਾਹ ਲੱਖ ਵਾਲੇ ਦਸ ਦਸ ਲੱਖ ਰੁਪਈਏ ਵਾਲੇ ਨੌਕਰੀ ਲੈ ਜਾਂਦੇ ਅਨਪੜ੍ਹ ਬੰਦੇ, ਵੱਡੇ ਮੁਲਾਜ਼ਮਾਂ ਦੇ ਜਾਂ ਪੁਲਿਸ ਮੁਲਾਜ਼ਮਾਂ ਦੇ ਲੈ ਜਾਂਦੇ, ਆਪਣੇ ਵਰਗੇ ਗਰੀਬ ਘਰਾਂ ਦੇ ਤਾਂ ਰਹਿ ਜਾਂਦੀ ਸੀ।
ਉਹ ਪੈਸਾ ਦੇ ਕੇ ਲੱਗ ਜਾਂਦਾ।
ਪੈਸਾ ਦੇ ਕੇ ਉਹ ਤਾਂ ਉਹ ਦੱਸ ਤਾਂ ਦਿੱਤਾ ਹੁਣ ਤੈਨੂੰ ਜਲਦਾਰ ਨੇ, ਉਹਦਾ ਹੀ ਹੋਇਆ ਹੋਇਆ ਕੰਮ।
ਅੱਛਾ ਬਾਬਾ ਜੀ ਕਿਵੇਂ ਦੇਖਦੇ ਹੋ ਫਿਰ, ਕਿਹਨੇ ਲੁੱਟਿਆ ਸੀ ਪੰਜਾਬ?
ਵਧੀਆ ਵਧੀਆ। ਪੰਜਾਬ ਪੰਜਾਬ ਕਾਂਗਰਸ ਦੇ ਅਕਾਲੀਆਂ ਨੂੰ ਲੁੱਟਿਆ, ਹੋਰ ਕੀ ਲੁੱਟਿਆ?
ਹੂੰ ਹੈ ਤੇ ਬਚਾ ਕਿਹਨੇ?
ਕਾਂਗਰਸ ਦੇ ਅਕਾਲੀਆਂ ਨੇ ਅੱਠ ਘੰਟੇ ਲਾਈਟ ਕੋ ਦੇ ਕੇ ਛੇ ਘੰਟੇ ਦਿੰਦੇ ਰਹੇ ਨੇ।
ਅੱਛਾ।
ਹੈਂ, ਹੁਣ ਅਸੀਂ ਆਪ ਬੰਦ ਕਰਕੇ ਉਹਨੇ ਖੇਤਾਂ 'ਚੋਂ।
ਹੂੰ ਅੱਛਾ, ਆਪ ਬੰਦ ਕਰਕੇ ਆਉਂਦੇ ਹੋ, ਇੰਨੀ ਛੱਡਤੀ ਖੁੱਲੀ।
ਹਾਂ ਹਾਂ, ਜਮਾ ਖੁੱਲੀ।
ਖੁੱਲੀ ਹੁਣ ਵੀ ਚੱਲੀ ਜਾਂਦੀ ਆ।
ਹੁਣ ਵੀ ਦੇਖ ਲਓ, ਅੱਜ ਕੱਲ੍ਹ ਜਮਾ ਦੰਦੇ ਨਹੀਂ ਸੀ।
ਅੱਛਾ, ਭਗਵੰਤ ਮਾਨ ਨੇ ਗੱਲ ਫਿਰ ਪੂਰੀ ਕਰਤੀ ਜਿਹੜੀ ਕੀਤੀ ਸੀ।
ਹਾਂ, ਜਮਾ ਜਮਾ ਪੂਰਾ ਮਹਾ ਜੱਚ ਕੇ।
ਹੈ ਆ ਰਿਹਾ ਸਵਾਦ ਪੂਰਾ। ਪਹਿਲਾਂ ਕਿੰਨੇ ਕੁ ਔਖੇ ਸੀਗੇ,
ਪਹਿਲਾਂ ਬਹੁਤ ਔਖਾ, ਜਨਰੇਟਰ ਨਹੀਂ ਲੋਟ ਆਉਂਦੇ ਸਾਡੇ ਤਾਂ।
ਸੁਣਦਾ ਨਹੀਂ ਸੀ ਕੋਈ।
ਨਾ, ਕੋਈ ਨਹੀਂ ਸੁਣਦਾ ਸੀ।
ਬੀਬਾ ਪੰਜ ਸਾਲ ਐਮਪੀ ਰਹੇ ਨੇ, ਆਏ ਕਦੇ?
ਨਾ, ਕੋਈ ਜਾਤ ਨਹੀਂ ਪੁੱਛਦਾ ਸੀ।
ਹੈ ਅੱਛਾ, ਕਦੇ ਨਹੀਂ ਮਿਲਦਾ ਜੀ।
ਨਾ, ਕਦੇ ਐਮਪੀ ਨਹੀਂ ਆਏ ਸੀ, ਜਾ ਕੇ ਅੰਦਰ ਡਾਲਾਂ ਦੇ ਬਾਹਰ।
ਅੱਛਾ, ਵੀ ਮੇਨ ਮੇਨ ਬੰਦੇ ਮਿਲਣਗੇ।
ਹਾਂ ਹਾਂ ਹਾਂ, ਸਾਰੇ
ਅੱਛਾ, ਹੁਣ ਸਾਰੇ ਮਿਲਦੇ ਹੋ ਤੁਸੀਂ ਲੀਡਰ ਜਦੋਂ ਕੋਈ ਆਉਂਦਾ ਆਮ ਆਦਮੀ ਦਾ?
ਜਮਾ ਆਮ ਪਾਰਟੀ ਦਾ
ਜੋ ਸਾਰਾ ਪਿੰਡ ਹੀ ਆਮ ਆਦਮੀ ਵਾਲਾ ਹੈ।
ਜਹਾਂ ਸਾਰਾ ਪਿੰਡ ਨਾ, ਕੋਈ ਨਹੀਂ ਰੁਕਿਆ।
ਅੱਛਾ, ਕੰਮ ਤਾਂ ਨਹੀਂ ਰੁਕਿਆ ਕੋਈ? ਅੱਛਾ ਬਾਬਾ ਜੀ ਕੀ ਨਾਮ ਹੈ?
ਮੱਘਰ ਸਿੰਘ।
ਮੱਗਰ ਜੀ ਕਿਵੇਂ ਦੇਖਦੇ ਹੋ, ਕਿਹੜੀ ਪਾਰਟੀ ਦਾ ਕੰਮ ਵਧੀਆ ਹੈ?
ਵਧੀਆ ਜੀ, ਵਧੀਆ, ਬਹੁਤ ਵਧੀਆ। ਆਮ ਪਾਰਟੀ ਦਾ।
ਹੈ ਹੋਰ ਪਾਰਟੀਆਂ
ਆਮ ਪਾਰਟੀ ਦਾ। ਉਹ ਪਾਰਟੀਆਂ ਫੁੱਦੂ ਨੂੰ ਮੈਂ ਅਕਾਲੀਆਂ ਚ ਰਹਿ ਕੇ ਆਇਆ, ਜਮਾ ਨਕੰਮੇ ਨੂੰ।
ਕਿੰਨਾ ਚਿਰ ਰਹਿ ਗਏ ਹੋ
ਮੈਂ ਮੈਂ ਅਕਾਲੀਆਂ ਚ, ਬਾਦਲ ਚ।
ਅਕਾਲੀਆਂ ਚ? ਤੇ ਪੁੱਛਿਆ ਨਹੀਂ ਕਿਸੇ ਨੇ?
ਹਾਂ, ਵੀਹ ਸਾਲ ਰਹਿ ਕੇ ਆਇਆ।
ਵੀਹ ਸਾਲ ਕਿਸੇ ਨੇ ਪੁੱਛ ਗਿੱਛ ਨਹੀਂ ਕੀਤੀ?
ਕਿਸੇ ਨੇ ਨਹੀਂ ਕੀਤੀ, ਕੁਛ ਨਹੀਂ ਕਰਿਆ ਕੋਈ,
ਅੱਛਾ, ਪਿੰਡ ਦੇ ਪਿੰਡ ਦੇ ਮਸਲੇ ਦੱਸਦੇ ਰਹੇ ਹੋਵੋਗੇ ਪਰ ਕਿਉਂਕਿ ਐਮਪੀ ਤਾਂ ਲਗਾਤਾਰ ਰਹੇ ਨੇ ਉਹ।
ਕੋਈ ਕੋਈ ਕੁਛ ਵੀ ਨਹੀਂ ਕਰਿਆ, ਕੁਛ ਵੀ ਨਹੀਂ ਕਰਿਆ।
ਹੈ? ਅੱਛਾ, ਤੁਹਾਡੇ ਹੈ ਤੁਸੀਂ ਤਾਂ ਆਪ ਅਕਾਲੀ ਸੀਗੇ, ਫਿਰ ਕਦੇ ਗੱਲ ਨਹੀਂ ਦੱਸੀ ਬੀਬਾ ਨੂੰ ਵੀ ਐ ਪਿੰਡ 'ਚ ਸਾਡੇ ਆਹ ਕੰਮ ਹੋਣ ਵਾਲੇ?
ਹਾਂ, ਡਾਲ ਵੀ ਨਹੀਂ ਕਰਿਆ, ਡਾਲ ਨਹੀਂ ਕਰਿਆ। ਅਮ ਪੈਸੇ ਪੈਸੇ ਤਾਂ ਦਿੱਤੇ ਤੇ ਕਿਹੜੇ ਮੂਹਰਲੇ ਤੇ ਉਹ ਖਾ ਗਏ।
ਵਿਵਾਹ ਆਉਂਦੀ ਨਹੀਂ ਸੀ ਮੁੜ ਕੇ, ਜਿੱਤ ਕੇ
ਹੈ ਜੀ?
ਜਿੱਤ ਕੇ ਆਉਂਦੀ ਨਹੀਂ ਸੀ।
ਅੱਛਾ, ਜਿੱਤ ਕੇ ਆਉਂਦੇ ਨਹੀਂ ਸੀ।
ਹਾਂ,
ਪੰਜ ਸਾਲ ਆਏ ਨਹੀਂ ਹੁਣ?
ਕਦੇ ਵੀ ਆ ਹੁਣ ਆ ਕੇ ਗਈ ਹੈ ਪਰਸੋਂ ਉੱਥੇ ਵੋਟਾਂ ਦੀ ਮਾਰੀ ਆਈ ਹੈ।
ਅੱਛਾ, ਵੋਟਾਂ ਕਰਕੇ।
ਹਾਂ, ਹਾਂ,
ਲਿਬੜੀ ਫਿਰਦੀ ਆ, ਲਿਬੜੀ ਫਿਰਦੀ ਆ ਹੁਣ ਤਾਂ।
ਹੈ ਜੀ, ਅੱਛਾ, ਹੁਣ ਤਾਂ ਘਰੋਂ ਘਰੀ ਆਉਣਗੇ ਲੋਕ।
ਹੋਰ ਹੁਣ ਤਾਂ ਘਰੋਂ ਘਰੇ ਆਉਣਗੇ।
ਹੋ ਗਏ ਸਿਆਣੇ ਬਾਬਾ?
ਹਾਂ, ਲੋਕ ਸਿਆਣੇ ਹੋ ਗਏ।
ਹੈ, ਹੁਣ ਤਾਂ ਨਹੀਂ ਆਉਂਦੇ ਗੱਲਾਂ 'ਚ?
ਹੂੰ, ਪੂਰੇ। ਨਾ ਨਾ ਨਾ,
ਅੱਛਾ, ਸਹੂਲਤਾਂ ਚਾਹੀਦੀਆਂ ਕਿ ਰੁਜ਼ਗਾਰ?
ਮਹਾ ਵਾਧੂ।
ਰੁਜ਼ਗਾਰ ਚਾਹੀਦਾ।
ਨਾ ਨਾ, ਕੋਈ ਆਪੇ ਦੀ ਜਾਂਦੇ ਨੇ, ਲਿਖਿਆ ਪੜਾ ਮਤਲਬ ਚਾਹੀਦਾ ਹੈ, ਕੋਈ ਉਹ ਨਹੀਂ।
ਅੱਛਾ, ਲੋਕ ਲੋਕ ਮੁਫਤ ਭਾਲਦੇ ਕਿ ਕੰਮ ਭਾਲਦੇ ਆ?
ਕੰਮ ਭਾਲਦੇ ਨਾ, ਕੰਮ ਭਾਲਦੇ ਨੇ ਲੋਕ।
ਹੈ ਵੀ ਮੁਫਤੀ ਦਾ ਲੋੜ ਨਹੀਂ ਹੈ।
ਮੁਫਤ ਦੀ ਕੀ ਲੋੜ ਆ? ਨਾ ਨਾ, ਮੁਫਤ ਕੀ ਲੋੜ ਆ?
ਅੱਛਾ, ਜੇ ਰੁਜ਼ਗਾਰ ਹੋਊ ਆਪ ਹੀ ਲੈ ਲੂ ਬੰਦਾ, ਹਨਾ?
ਆਪੇ ਲੈ ਲਓ। ਹਾਂ,
ਆਟਾ ਦਾਲ ਸਕੀਮਾਂ ਨੂੰ ਵਧੀਆ ਮੰਨਦੇ ਹੋ?
ਨਾ ਉਹ ਵੀ ਕੋਈ ਸਕੀਮਾਂ ਨਹੀਂ, ਕੋਈ ਖਾਸ ਨਹੀਂ, ਉਹ ਖਾਸ ਨਹੀਂ।
ਲੱਗਦਾ ਨਹੀਂ ਚਾਰਟ ਤੇ ਲਾਉਂਦੇ ਆ?
ਉਹ ਇਹਨਾਂ ਨੇ ਕਰੀਆਂ ਹੋਈਆਂ ਨੇ, ਉਹ ਸਭ ਖਰਾਬ ਆ।
ਹਾਂ, ਅੱਛਾ,
ਝਾਕੀ ਜਾਂਦੇ ਰਹਿੰਦੇ ਨੇ ਵੀ ਆਊ ਕਿਉਂ ਆਉਂਦੀ ਨਹੀਂ ਹੈ।
ਹਾਂ
ਅਗਲਾ ਬੱਸਾਂ ਦਾ ਕਿਰਾਇਆ ਮਾਫ ਕਰਕੇ ਗਏ, ਇਹਦੇ ਚ ਚੰਗਾ ਕੰਮ ਕਰੇ ਜਾ ਕੇ ਬੁੜੀਆਂ ਬਹਿ ਜਾਣ ਕਿਤੇ ਅੰਮ੍ਰਿਤਸਰ ਵਾਗੇ ਕਿਤੇ।
ਹਾਂ, ਬੰਦਿਆਂ ਦੀ ਕੋਈ ਜਾਤ ਨਹੀਂ ਪੁੱਛਦਾ ਉੱਥੇ ਹੈ
ਹਾਂ ਹਾਂ, ਇਹ ਚੰਗਾ ਕੰਮ ਤਾਂ ਨਹੀਂ ਕਰਕੇ ਗਿਆ,
ਵੀ ਫ੍ਰੀ ਵਾਲਾ ਤਾਂ ਮਾੜਾ ਹੀ ਮਾੜਾ ਕਿਤੇ
ਮਾੜਾ
ਮਾੜਾ ਹੀ ਮਾੜਾ ਹੈ।
ਹੈ
ਹੀ ਮਾੜਾ
ਹਾਂ, ਇਦੂ ਇਦੂ ਮਾੜਾ ਕੀ ਹੋਊ?
ਵੀ ਬੰਦਾ ਕਹਦੇ ਵੀ ਕੰਮ ਦੇ ਦੇ, ਕੰਮ ਦੇ ਦੇ, ਕੰਮ ਦੇ ਦੇ ਇਦੋਂ ਤਾਂ, ਹਨਾ?
ਹਾਂ, ਹੋਰ ਚੀਜ਼ ਮਾਫ ਕਰ ਦਿੰਦਾ। ਹਾਂ ਹਾਂ ਹਾਂ,
ਅੱਛਾ ਬਾਬਾ, ਕਿਵੇਂ ਦੇਖਦੇ ਹੋ ਫਿਰ?
ਬਸ ਠੀਕ ਆ, ਬਸ ਆ ਬਾਈਆਂ ਨੇ ਦੱਸਿਆ ਜਿਹੜੀ ਗੱਲ ਇਹੀ ਸਹੀ ਹੈ।
ਤੁਹਾਨੂੰ ਕਿਵੇਂ ਲੱਗਦਾ ਫਿਰ, ਕੀਤੇ ਕੰਮ ਕਿਸੇ ਨੇ?
ਨਹੀਂ, ਬਸ ਐਦੋਂ ਵੱਧ ਵਧੀਆ ਕੰਮ ਕ- ਕਿਸੇ ਨੇ ਸਰਕਾਰ ਨੇ ਨਹੀਂ ਕਰਿਆ।
ਅੱਛਾ, ਕਿਹਦੇ?
ਹੂੰ।
ਕ- ਆਮ ਆਦਮੀ ਪਾਰਟੀ ਨੇ ਬਸ।
ਆਮ ਆਦਮੀ ਪਾਰਟੀ ਨੇ।
ਅਕਾਲੀ ਕਹਿੰਦੇ ਅਸੀਂ ਅਸੀਂ ਮੋਟਰਾਂ ਲਾਈਆਂ, ਕਹਿੰਦੇ ਬਹੁਤ ਅਸੀਂ ਮੋਟਰਾਂ ਲਾਈਆਂ ਕਹਿੰਦੇ ਬਹੁਤ।
ਸਾਡਾ ਪਿੰਡ ਸਾਰੇ ਆਮ ਆਦਮੀ ਵਾਲਾ ਹੈ ਜੀ।
ਉਹਦਾ ਹੱਕ ਬਣਦਾ ਸੀ।
ਉਹਦਾ ਹੱਕ ਬਣਦਾ ਸੀ ਉਹਨਾਂ ਦਾ, ਉਹਦਾ ਹੱਕ ਬਣਦਾ,
ਉਹ ਵੀ ਮੁਫਤ ਲਾਈਆਂ ਨੇ।
ਹੂੰ,
ਉਹ ਪੈਸੇ ਲੈਤੇ,
ਉਹਦਾ ਪੈਸੇ ਲਏ ਨੇ ਅਗਲੇ ਨੇ।
ਹੈ ਜੀ।
ਪੈਸੇ ਲੈਤੇ ਨੇ ਜੱਜ ਕੇ ਮੋਟਰਾਂ ਲਾਈਆਂ ਨੇ,
ਅੱਛਾ
ਹਾਂ,
ਹੋਰ ਕੀ ਮੁਫਤ ਲਾਈਆਂ ਨੇ ਉਹ?
ਅੱਛਾ, ਤਾਂ ਲਾਤੀਆਂ ਹੈ।
ਹਾਂ, ਤਾਂ ਲਾਈਆਂ ਨਾ।
ਉਹ ਤਾਂ ਦੱਸਦੇ ਆ ਜਦੋਂ ਵੀ ਬਿਆਨ ਦਿੰਦੇ, ਕਹਿੰਦੇ ਵੀ ਅਸੀਂ ਤਾਂ ਅ, ਕਿਸਾਨਾਂ ਨੂੰ ਹ- ਬਹੁਤ ਮਤਲਬ ਟਰੈਕਟਰ ਨੂੰ ਗੱਡਾ ਕਰਾਰ ਦਿੱਤਾ ਹੈ ਜੀ।
ਉਹ ਤਾਂ ਸਭ ਕੁਝ ਕਹਿੰਦੇ ਨੇ ਹੁਣ ਤਾਂ, ਉਹ ਕਹਿੰਦੇ ਕੀ ਨਹੀਂ, ਉਹਨਾਂ ਕੋਈ ਮਰਜ਼ੀ ਗਾਈ ਆ, ਹੁਣ ਵੋਟਾਂ ਦੇ ਮਾਰੇ ਕਹਿੰਦੇ ਨੇ।
ਅੱਛਾ
ਹਾਂ, ਪਹਿਲਾਂ ਆਖਿਆ ਨਹੀਂ ਉਹਨੇ।
ਅੱਛਾ, ਆਮ ਆਦਮੀ ਵਾਲੇ ਹੋ ਪੱਕੇ,
ਜਮਾ
ਪੱਕੇ ਆਮ ਆਦਮੀ ਆ, ਕਿਤੇ
ਝਾੜੂ ਵਾਲੇ?
ਭਾਰੀ ਪਾ ਪੋਲਿੰਗ ਲਾਇਆ ਤੇ ਦੋ ਦੋ ਸਾਲ ਹੋ ਗਏ,
ਮਰਜ਼ੀ ਵਗ ਜਾਓ ਤੁਸੀਂ।
ਹਾਂ, ਅੱਛਾ, ਝਾੜੂ ਦੇ ਹੱਕ ਚੋਂ ਪੂਰੇ।
ਪਹਿਲਾਂ ਵੀ ਲਾਇਆ, ਹੁਣ ਵੀ ਲਾਵਾਂਗੇ ਜੱਜ ਕੇ। ਹਾਂ, ਪੂਰਾ ਜੱਜ ਜਮਾ ਪੂਰੇ ਜੱਜ ਕੇ ਮਾਂ ਮਾਰਦਾ
ਐਤਕੀ ਵੀ ਹੁੰਜਾ ਵੱਜੂ ਫਿਰ
ਕੁੜੀਆਂ ਕੁੜੀਆਂ ਨੂੰ ਪਾਵਾਂਗੇ ਵੋਟਾਂ,
ਪੋਚਾ ਮਾਰ ਦੇਂਗੇ।
ਹੈ?
ਕੁੜੀਆਂ ਨੂੰ। ਹਾਂ, ਕੁੜੀਆਂ ਨੂੰ ਪਾਵਾਂਗੇ ਜੱਜ ਕੇ।
ਖੁੱਡੀਆਂ ਨੂੰ ਪਾਉਂਗੇ? ਅੱਛਾ, ਖੁੱਡੀਆਂ ਵਾਲੇ ਹੋ ਸਾਰੇ ਹੈ।
ਖੁੱਡੀਆਂ ਵਾਲੇ ਆ ਸਾਰੇ ਅਸੀਂ, ਖੁੱਡੀਆਂ ਵਾਲੇ ਆ।
ਹਾਂ, ਛੱਡਾਂਗੇ ਹੁਣ ਇੱਕ ਆਹ ਕੰਮ ਨਿਬੜ ਜਾਂਦੇ, ਕੰਮ ਛ- ਨਿਬੜ ਜਾਂਦੇ ਕਣਕ ਦਾ, ਛੱਡਾਂਗੇ ਅਸੀਂ ਉਰੇ।
ਕਿਵੇਂ? ਹਾਂ, ਹੂੰ, ਅੱਛਾ, ਬਾਈ ਕਹਿੰਦਾ ਸੱਦਾਂਗੇ।
ਹਾਂ।
ਆ ਬਾਬੇ ਨਾਲ ਕਰਦੇ ਆ ਗੱਲਬਾਤ।
ਹਾਂਜੀ, ਚਰਨ ਸਿੰਘ ਜੀ।
ਕੀ ਨਾਮ ਹੈ ਜੀ? ਚਰਨ ਜੀ, ਕਿਵੇਂ ਦੇਖਦੇ ਹੋ ਫਿਰ?
ਬਸ ਆਮ ਆਦਮੀ ਪਾਰਟੀ ਦਾ ਝੰਡਾ ਝੁੱਲਾਂਗੇ ਜੀ। ਹਾਂ, ਨਾ ਨਾ ਨਾ, ਮੈਂ ਸਾਰੀ ਉਮਰ ਨਹੀਂ ਪਾਉਂਦਾ ਕਿਸੇ ਨੂੰ, ਸਾਰੀ ਉਮਰ ਨਹੀਂ ਪਾਉਂਦਾ ਕਿਸੇ ਨੂੰ ਹੋਰ।
ਅੱਛਾ, ਹੋਰ ਪਾਰਟੀ ਜਮੇ ਨਹੀਂ ਵਧੀਆ ਲੱਗਦੀ ਕਿਸੇ ਨੂੰ ਹੈ? ਅੱਛਾ, ਜਿੰਨਾ ਚਿਰ ਆਮ ਆਦਮੀ ਪਾਰਟੀ ਉਹਨਾਂ ਚਿਰ ਆਮ ਆਦਮੀ ਨੂੰ।
ਉਹਨਾਂ ਚਿਰ ਆਮ ਆਦਮੀ ਪਾਰਟੀ।
ਅੱਛਾ, ਇਹੋ ਜਿਹਾ ਕੀ ਕੰਮ ਜੱਚ ਗਿਆ
ਹੂੰ, ਬਸ ਬਸ ਉਹ ਮਨ ਪਸੰਦ ਆ ਗਈ, ਮਨ ਪਸੰਦ ਵਧੀਆ ਕੰਮ ਕਰੀ ਹੈਂ।
ਹੈ? ਪਹਿਲਾਂ ਕਿੰਨੇ ਕੁ ਔਖੇ ਸੀ? ਪਹਿਲਾਂ ਕਿੰਨੇ
ਪਹਿਲਾਂ ਬਾਹਲੇ ਔਖੇ, ਕਿਸੇ ਨੇ ਕੁਛ ਨਹੀਂ ਸੁਣਿਆ ਸਾਡਾ, ਕਿਸੇ ਨੇ ਕੁਛ ਨਹੀਂ ਸੁਣਿਆ।
ਹੈ?
ਆਸ ਰੱਖ ਲੈਂਦੇ ਵੀ ਖਬਰ ਸਾਡੀ ਪੈਨਸ਼ਨ ਵਧਾ ਦੇਣਗੇ, ਖਬਰ ਸਾਨੂੰ ਕੋਈ ਰੁਜ਼ਗਾਰ ਦੇ ਦੇਣਗੇ, ਬਸ ਆਸ ਆਸ ਹੀ ਰਹਿ ਜਾਂਦੀ, ਕੁਛ ਨਹੀਂ ਕਰਿਆ ਉਹਨਾਂ ਨੇ।
ਹੂੰ ਹੂੰ, ਅੱਛਾ, ਵੀ ਹੁਣ ਸੌਖੇ ਹੋਏ ਹੋ, ਮਸਾ ਮਸਾ ਸਾਹ ਆਇਆ।
ਹਾਂ, ਜਮਾ ਸੌਖਾ, ਪਰ ਸਾਹ ਵੀ ਆ ਗਿਆ, ਚਾਹੇ ਉਹ ਸਾਨੂੰ ਰੁਜ਼ਗਾਰ ਵੀ ਨਾ ਦੇਵੇ, ਸਾਡਾ ਊਂ ਹੀ ਇੰਨਾ ਮਨ ਤੇ ਆ ਗਈ ਗੱਲ ਵੀ ਜੱਚ ਗਿਆ, ਬਸ ਸਾਨੂੰ ਵਧੀਆ ਲੱਗਿਆ।
ਅੱਛਾ, ਜੇ ਆਪਾਂ ਸੱਤਰ ਸਾਲਾਂ ਦੀ ਗੱਲ ਕਰੀਏ ਤਾਂ ਹੁਣ ਤੱਕ ਜਚੀ ਕਿਹੜੀ ਪਾਰਟੀ?
ਹਾਂ ਹਾਂ,
ਇਹੀ।
ਇਹੀ ਜੱਚੀ ਸਾਡੇ ਸੱਤਰ ਸਾਲਾਂ ਵਾਲੇ ਤਾਂ ਸਾਰੇ ਫੇਲ ਗਏ ਸਾਡੇ ਤਾਂ।
ਅੱਛਾ, ਹੁਣ ਹੁਣ ਤਾਂ ਨਹੀਂ ਗੱਲਾਂ ਚ ਆਉਂਦੇ ਕਿਤੇ ਹੋਰ ਮੁਫਤ ਦੇ ਦੇਣ ਕੋਈ ਵੱਡਾ ਸਮਾਨ?
ਹਾਂ, ਅਸੀਂ ਨਾ ਨਾ ਹੋਰ ਵਾਲੇ ਨਹੀਂ, ਇੱਕ ਪਰਸੈਂਟ ਵੀ ਨਹੀਂ, ਨਾ ਇਹੋ ਜਿਹਾ ਉਹ ਬੰਦਾ ਨਾ ਉਹ ਇਹੋ ਜਿਹੀ ਕਿਸੇ ਨੂੰ
ਹੂੰ, ਨਹੀਂ ਜੇ ਕੋਈ ਹੋਰ ਪਾਰਟੀ ਨੇ ਆਫਰ ਦੇਤਾ ਵੀ ਆਹ ਚੀਜ਼ਾਂ ਮੁਫਤ ਦੇਵਾਂਗੇ, ਫੇਰ ਤਾਂ ਨਹੀਂ ਆਉਂਦੇ ਗੱਲਾਂ 'ਚ ਹੈ?
ਨਾ, ਉਹ ਅਸੀਂ ਉਹਨਾਂ 'ਚ ਵੀ ਨਹੀਂ ਆਉਂਦੇ, ਨਾ ਆਉਂਦੇ ਨਹੀਂ, ਕਿਸੇ ਦੀਆਂ 'ਚ ਵੀ ਨਹੀਂ ਆਉਂਦੇ।
ਐਤਕੀ ਗੱਲਾਂ ਚ ਆਉਂਦੇ ਨਹੀਂ? ਅੱਛਾ, ਸਿਆਣੇ ਹੋ ਗਏ ਲੋਕ।
ਹਾਂ, ਇਹਨਾਂ 'ਚ ਹੀ ਆਉਣਾ ਜਮਾ ਸਿਆਣੇ ਹੋ ਗਏ ਆਹ ਸਾਰੇ। ਇੰਨੇ ਬੰਦੇ ਪੰਚਾਇਤ ਬੈਠੀ ਆ, ਸਾਰੇ ਭਗਵੰਤ ਮਾਨ ਦੇ ਹੱਕ 'ਚ ਭੁਗਤਣਗੇ।
ਹੂੰ। ਅੱਛਾ ਬਾਬਾ ਜੀ, ਕੀ ਲੱਗਦਾ?
ਸਾਨੂੰ ਤਾਂ ਜੀ ਆਮ ਆਦਮੀ ਪਾਰਟੀ ਬਹੁਤ ਚੰਗੀ ਲੱਗਦੀ ਆ, ਬਹੁਤ ਵਧੀਆ ਕੰਮ ਕਰਦੀ ਆ।
ਅੱਛਾ।
ਇਹ ਜਿਹੜਾ ਗੰਦਲਾ ਹੋਇਆ ਪਾਣੀ ਹੌਲੀ ਹੌਲੀ ਸਾਫ਼ ਹੋਊਗਾ। ਕੀ ਹੋ ਗਿਆ, ਦੋ ਸਾਲ ਹੀ ਹੋਇਆ ਬ- ਸਰਕਾਰ ਬਣੀ ਨੂੰ।
ਹੂੰ
ਇਹ ਉਮੀਦ ਆ ਸਾਨੂੰ ਸਾਡੀਆਂ ਪੈਨਸ਼ਨਾਂ ਕੀ ਹੋਰਾਂ ਬੰਦਿਆਂ ਦੀਆਂ ਪੈਨਸ਼ਨਾਂ ਪੁਨਸ਼ਨਾਂ ਬਾਰੇ ਵੀ ਸਾਰੇ ਵਾਅਦੇ ਕਰੀ ਜਾਂਦਾ ਤੇ ਕਰੂਗਾ ਵੀ।
ਹੂੰ। ਅੱਛਾ।
ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਦੱਸਤਾ, ਅ, ਪੜ੍ਹਾਈ ਪੜੂਈ 'ਚ ਸਾਰਾ ਕੁਛ ਹੀ ਅੱਗੇ ਜਾ ਰਿਹਾ ਕੰਮ।
ਹੂੰ। ਅੱਛਾ।
ਸਾਰੇ ਸਕੂਲਾਂ ਦੀ ਸਹੂਲਤ ਬਾਹਰ ਨੇ, ਸਾਰੇ ਚੰਗੇ ਟੀਚਰ ਨੇ ਤੇ ਸਾਰਾ ਕੰਮ ਵਧੀਆ ਹੀ ਹੋਈ ਜਾਂਦਾ।
ਅੱਛਾ।
ਸਾਨੂੰ ਸੱਤ ਮੈਨੂੰ ਸੱਤਰ ਸਾਲ ਦੀ ਉਮਰ ਹੋ ਗਈ, ਪੰਜਾਹ ਸਾਲ ਤਾਂ ਮੈਨੂੰ ਵੋਟ ਪਾਉਂਦੇ ਨੂੰ ਹੋ ਹੀ ਗਏ ਤਕਰੀਬਨ।
ਹੂੰ ਹੂੰ।
ਮੈਂ ਬਿਨਾਂ ਅਕਾਲੀਆਂ ਤੋਂ ਵੋਟ ਨਹੀਂ ਪਾਈ ਸੀ, ਐਤਕੀ ਉਹਨਾਂ ਨਾਲ ਟੁੱਟ ਕੇ ਇਹਨਾਂ ਨੂੰ ਵੋਟ ਪਾਈ ਆਮ ਆਦਮੀ ਪਾਰਟੀ ਨੂੰ।
ਅੱਛਾ। ਕਿਉਂ ਅਕਾਲੀ ਐ ਕਿਵੇਂ ਇੱਕਦਮ ਕਿਵੇਂ?
ਕੀ ਕਰੇ, ਇਹਨੇ ਖਾ ਕੇ ਲੁੱਟ ਕੇ ਛੱਡਿਆ ਕਿਤੇ ਨੇ ਸ਼ੂਗਰ ਮਿਲ ਵਗੈਰਾ ਹੋਰ ਚੀਜ਼ਾਂ ਤੁਹਾਨੂੰ ਦੀਂਦੀ ਆ, ਤੁਹਾਨੂੰ ਆਪਾਂ ਸਭ ਨੂੰ ਦੀਂਦਾ।
ਹੂੰ
ਸਾਰੇ ਥਰਮਾ ਪਲਾਟ ਇਹਨਾਂ ਨੇ ਵੇਚਤੇ, ਧਾਗੇ ਮਿਲ ਇਹਨਾਂ ਨੇ ਵੇਚਤੇ, ਹੋਰ ਸਭ ਸਾਰਾ ਕੁਝ ਇਹਨਾਂ- ਜਿੰਨੀਆਂ ਨਹਿਰੀਆਂ ਕੋਠੀਆਂ ਤੇ ਇਹਨਾਂ ਨੇ ਵੇਚਤੀਆਂ।
ਹੂੰ। ਇਹ ਤਾਂ ਇਹ ਤਾਂ ਕਹਿੰਦੇ ਐਤਕੀ ਵੀ ਜਿੱਤਾਂਗੇ।
ਇਹ ਸਾ- ਹੋ ਸਕਦਾ ਉਹਨਾਂ ਦੇ ਮਨਾਂ 'ਚ ਜਿੱਤਣ, ਪਰ ਨਹੀਂ, ਅਸੀਂ ਨਹੀਂ ਕਹਿੰਦੇ ਹਾਂ।
ਜਿਹਦਾ ਮਸ਼ੀਨਾਂ ਉਹਨਾਂ ਦੀਆਂ ਨੇ ਫਿਰ ਤਾਂ ਜਿੱਤ ਜਾਣਗੇ,
ਅਸੀਂ ਅਸੀਂ ਨਹੀਂ।
ਹੈ ਜੀ।
ਜਿਹਦਾ ਮਸ਼ੀਨਾਂ ਉਹਨਾਂ ਦੀਆਂ ਨੇ ਫਿਰ ਤਾਂ ਜਿੱਤ ਜਾਣਗੇ।
ਅੱਛਾ।
ਨਹੀਂ ਜਿੱਤਣ ਦਾ ਗਰੰਟੀ ਦੇਣਾ, ਕਾ ਇੱਥੇ ਕਾਗਜ਼ ਲਿਆ, ਕਾਗਜ਼ ਤੇ ਲਿਖ ਦੇਣਾ ਜੇ ਜਿੱਤ ਜਾਣਾ। ਹੁਣ ਮੇਰੀ ਗੱਲ ਸੁਣ, ਇੱਕ ਬੱਚਾ ਤਾਂ ਖੱਬਲ ਖੋਤੀ ਜਾਂਦਾ, ਉਹ ਤਾਂ ਲੱਗਾ ਮਾਸਟਰ।
ਹੂੰ ਹੂੰ
ਇੱਕ ਬੱਚਾ ਸਾਰਾ ਦਿਨ ਪੜ੍ਹੀ ਜਾਂਦਾ, ਉਹਨੂੰ ਨੌਕਰੀ ਨਹੀਂ ਮਿਲ ਰਹੀ।
ਹੂੰ। ਅੱਛਾ।
ਹੁਣ ਐਤਕੀ ਮੇਰੇ ਪਿੰਡ ਚੋਂ ਮੇਰੇ ਪਿੰਡ ਚੋਂ ਪੱਚੀ ਤੀਹ ਮੁੰਡੇ ਵਗ ਗਏ ਬੱਚੇ। ਹੁਣ ਮੇਰੇ ਬੱਚੀ ਲਾ ਲਾ, ਮੇਰਾ ਬੱਚਾ ਵਗ ਗਿਆ ਚਾਹੇ ਪਿੰਡ ਦੀ ਵਗ ਗਿਆ, ਉਹ ਮੁਲਾਜ਼ਮ ਤਾਂ ਲੱਗ ਗਿਆ ਨਾ, ਉਹਨੂੰ ਆਸ ਤਾਂ ਹੋਊਗੀ ਰੋਟੀ ਦੀ, ਰੋਟੀ ਦੀ ਉਹਨੂੰ ਰੋਟੀ ਦੀ ਆਸ ਚਾਹੀਦੀ ਆ,
ਹੂੰ। ਸਰਵੇ ਬਾਈ ਬਾਈ ਭਗਵਾਨ। ਹੂੰ।
ਪੈਸੇ ਦੀ ਨਹੀਂ ਹੈਗੀ।
ਅਸਲ ਤਾਂ ਵੱਡੀ ਗੱਲ ਤਾਂ ਜੀ ਇਹੀ ਹੈ।
ਜਿਹੜਾ ਬੰਦਾ ਬੱਚਾ ਨੰਬਰ ਲੈਂਦਾ ਉਹਨੂੰ ਨੌਕਰੀ ਮਿਲ ਰਹੀ।
ਅੱਛਾ।
ਹੁਣ ਆਹ ਹੁਣ ਆਹ ਜਵਾਕ ਆ, ਇਹਨੇ ਪੜ੍ਹਿਆ ਨਹੀਂ, ਇਹ ਮੇਰਾ ਮੁੰਡਾ, ਇਹਨੂੰ ਨੌਕਰੀ ਮਿਲ ਜੇ, ਇਹ ਕਿਵੇਂ ਮਿਲੂਗੀ?
ਵੀ ਹੁਣ ਕੰਮ ਸਹੀ ਚੱਲ ਰਿਹਾ ਫਿਰ? ਹੂੰ।
ਹੁਣ ਜਮਾ ਸਹੀ ਮਿਲਦੀ ਆ, ਇੱਕ ਪੈਸੇ ਦਾ ਵੀ ਧੱਕਾ ਨਹੀਂ।
ਹੁਣ ਧੱਕਾ ਨਹੀਂ ਹੁੰਦਾ ਕਿਸੇ ਨਾਲ। ਹੁਣ ਸਿਆਣੇ ਦਾ ਹੋ ਗਏ ਪਹਿਲਾਂ ਨਾਲੋਂ।
ਮੇਰਾ ਖੁਦ ਮੇਰਾ ਮੇਰਾ ਮੁੰਡਾ ਖੁਦ ਦੋ ਨੰਬਰਾਂ ਤੇ ਰਿਹਾ ਹੋਇਆ, ਮੇਰਾ ਕਾਲਜਾ ਮੱਚਦਾ ਵੀ ਦੋ ਨੰਬਰ ਘੱਟ ਰਹੇ, ਉਹਨੂੰ ਮੈਂ ਹੁਣ ਤਾਲਿਆ,
ਬਿਲਕੁਲ। ਕਹਿੰਦੇ ਉਹ ਉਹੀ ਗੱਲ ਹੋਈ ਆ ਵੀ ਪੰਜਾਬੀਆਂ ਨਾਲ ਵੀ ਉਹੀ ਗੱਲ ਹੋਈ ਵੀ ਧੱਕੇ ਖਾ ਖਾ ਕੇ ਅਕਲ ਆਈ, ਹਨਾ?
ਖੁਦ ਮੈਂ ਤਾਲਿਆ ਉਹਨੂੰ। ਹਾਂ, ਧੱਕੇ ਮੈਂ ਉਹਨੂੰ ਕਿਹਾ, ਮੈਂ ਕਿਹਾ ਪੁੱਤ ਹੁਣ ਪੜ੍ਹ ਆ, ਹੁਣ ਮੈਂ ਪੈਂਚਰ ਲਾਉਣਾ, ਮੈਂ ਕੋਈ ਉਹ ਨਹੀਂ ਕਰਦਾ, ਪੈਂਚਰ ਲਾਉਣਾ ਟਰਾਲੀਆਂ ਟਰੈਕਟਰਾਂ ਦੇ।
ਹੂੰ
ਮੈਂ ਉਹਨੂੰ ਹੁਣ ਜਾ ਦਿਖਾ ਪਲਾਈ ਜਾਣਾ, ਉਹਨੂੰ ਪੜ੍ਹਾਈ ਤੇ ਛੱਡਿਆ ਹੋਇਆ, ਪੜ੍ਹ।
ਹੂੰ।
ਮੈਂ ਕਿਹਾ ਤੇਰੀ ਗਲਤੀ ਆ ਇਹ, ਦੋ ਨੰਬਰ ਹੋਰ ਲੈ, ਜੇ ਦੋ ਨੰਬਰ ਦੇ ਅੱਸੀ ਨੰਬਰ ਲਵੇਂਗਾ ਫੇਰ ਹੀ ਆ, ਤਰੇਹਠ ਨੰਬਰ ਨੇ, ਤਰੇਹਠ ਤੋਂ ਅੱਸੀ ਲੈ ਫੇਰ ਹੀ ਫਾਇਦਾ।
ਹਾਂ ਠੀਕ ਹੈ, ਪੜ੍ਹ ਕੇ ਕੰਮ ਲੱਗ ਜੂ। ਹੂੰ ਹੂੰ
ਇੱਥੇ ਪੈਸਾ ਵਾ ਹੁਣ ਰਿਸ਼ਵਤ ਨਹੀਂ ਚੱਲਦੀ, ਪੜ੍ਹਾਈ ਚੱਲੂਗੀ।
ਹੂੰ। ਲਓ ਜੀ, ਤੁਸੀਂ ਸੁਣਿਆ ਸਾਰਿਆਂ ਨੇ, ਇਹ ਸਾਰਾ ਪਿੰਡ, ਪਿੰਡਾਂ ਦੇ ਲੋਕ ਕਿਸੇ ਸਹੂਲਤ ਨੂੰ ਜਾਂ ਕਿਸੇ ਕੰਮ ਨੂੰ ਜਦੋਂ ਵਧੀਆ ਗਿਣਦੇ ਆ ਤਾਂ ਉਹ ਕੰਮਾਂ ਕਰਕੇ ਆ। ਕਹਿੰਦੇ ਵੀ ਸੱਤਰ ਸਾਲ ਹੋ ਗਏ ਸੀ ਅਸੀਂ ਲੁੱਟੇ ਜਾਂਦੇ ਸੀ, ਸਾਨੂੰ ਲੁੱਟ-ਲੁੱਟ ਕੇ ਖਾ ਲਿਆ। ਅੱਜ ਜਾ ਕੇ ਕਿਤੇ ਪਤਾ ਲੱਗਿਆ ਵੀ ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਉਹਦੇ ਵਰਗਾ ਕੰਮ ਕਿਸੇ ਤੋਂ ਨਹੀਂ ਹੋਣਾ। ਸਾਰਾ ਪਿੰਡ ਗਵਾਹੀ ਭਰੀ ਜਾਂਦਾ ਹੈ। ਤੇ ਹੁਣ ਲੋਕਾਂ ਦੀ ਰਾਏ ਤੁਹਾਡੇ ਸਾਹਮਣੇ ਹੈ ਤੇ ਤੁਸੀਂ ਆਪ ਹੀ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਕਿ ਤੁਹਾਡੇ ਏਰੀਏ ਦੇ ਵਿੱਚ ਕਿਹੜੀ ਪਾਰਟੀ ਤੁਹਾਨੂੰ ਵਧੀਆ ਲੱਗਦੀ ਹੈ ਜਾਂ ਕਿਹੜੀ ਪਾਰਟੀ ਦੇ ਕੰਮ ਹੁਣ ਤੱਕ ਵਧੀਆ ਲੱਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਧੰਨਵਾਦ।